ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਪਿੱਛੇ ਕੀਤੇ ਹੋਏ ਗੁਨਾਹਾਂ ਨੂੰ ਮਾਫ ਕਰ ਦਿੰਦਾ ਹੈ, ਬਖਸ਼ ਦਿੰਦਾ ਹੈ। ਜਿਵੇਂ ਕੋਈ ਬੱਚਾ ਆਪਣੇ ਬਚਪਨ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰਦਾ ਹੈ, ਪਰ ਉਸਦਾ ਪਿਓ ਉਸ ਨੂੰ ਸਜ਼ਾ ਨਹੀਂ ਦਿੰਦਾ, ਬਲਕਿ ਬਖਸ਼ ਦਿੰਦਾ ਹੈ। ਇਸੇ ਤਰ੍ਹਾਂ ਹੀ ਧੰਨ ਗੁਰੂ ਗੋਬਿੰਦ ਸਿੰਘ ਜੀ ਪਰਮ ਪਿਤਾ ਹਨ। ਉਹ ਕੀਤੀਆਂ ਹੋਈਆਂ ਗਲਤੀਆਂ ਭੁੱਲਾਂ ਨੂੰ ਬਖਸ਼ ਦਿੰਦੇ ਹਨ ਤੇ ਉਹਨਾਂ ਨੇ ਬਖਸ਼ੀਆਂ ਵੀ ਹਨ। ਜਿਵੇਂ ਭਾਈ ਜੋਗਾ ਜੀ ਨੂੰ ਜਦੋਂ ਗੁਰੂ ਨੇ ਪੁੱਛਿਆ ਸੀ ਕਿ ਤੂੰ ਕਿਹਦੇ ਜੋਗਾ, ਤਾਂ ਉਹਨੇ ਕਿਹਾ ਸੀ ਕਿ ਮੈਂ ਗੁਰੂ ਜੋਗਾ। ਤੇ ਜਦੋਂ ਭਾਈ ਜੋਗਾ ਕਿਸੇ ਵੇਸਵਾ ਦੇ ਚੱਕਰ ਵਿੱਚ ਪੈ ਗਿਆ ਸੀ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਸਾਰੀ ਰਾਤ ਉੱਥੇ ਪਹਿਰੇਦਾਰ ਬਣ ਕੇ ਪਹਿਰਾ ਦਿੰਦੇ ਰਹੇ। ਤੇ ਇਹ ਸਾਖੀ ਆਪਾਂ ਸਾਰਿਆਂ ਨੇ ਹੀ ਸੁਣੀ ਹੋਈ ਹੈ। ਗੁਰੂ ਦੀਆਂ ਸਾਖੀਆਂ ਉੱਤੇ ਅਮਲ ਕਰਨ ਦੀ ਜ਼ਰੂਰਤ ਹੈ ਉਹਨਾਂ ਨੂੰ, ਨਾ ਕਿ ਸਿਰਫ ਇੱਕ ਥਾਂ 'ਤੇ ਬੈਠ ਕੇ ਸੁਣਿਆ ਤੇ ਉੱਥੇ ਹੀ ਛੱਡ ਦਿੱਤਾ, ਇੱਦਾਂ ਨਹੀਂ, ਬਲਕਿ ਮਹਾਰਾਜ ਦੀਆਂ ਸਾਖੀਆਂ ਉੱਤੇ ਗੌਰ ਕਰਨ ਦੀ ਜ਼ਰੂਰਤ ਹੈ, ਉਹਨਾਂ ਤੋਂ ਸਿੱਖਿਆ ਲੈਣ ਦੀ ਜ਼ਰੂਰਤ ਹੈ। ਤੇ ਮਹਾਰਾਜ ਦੇ ਪਹਿਲਾਂ ਵਾਲੇ ਸਿੱਖਾਂ ਦਾ ਵੀ ਬਹੁਤ ਫਰਕ ਸੀ। ਅੱਜ ਦੇ ਸਿੱਖ ਤੇ ਉਦੋਂ ਦੇ ਸਿੱਖਾਂ ਵਿੱਚ ਬਹੁਤ ਜ਼ਿਆਦਾ ਅੰਤਰ ਆ ਗਿਆ ਹੈ। ਅੱਜ ਦੇ ਸਿੱਖਾਂ ਵਿੱਚ ਗੁਰੂ ਉੱਤੇ ਵਿਸ਼ਵਾਸ ਘੱਟਦਾ ਜਾ ਰਿਹਾ ਹੈ, ਭਾਵ ਕਿ ਉਦੋਂ ਦੇ ਸਿੱਖਾਂ ਵਿੱਚ ਗੁਰੂ ਉੱਤੇ ਅਟੁੱਟ ਵਿਸ਼ਵਾਸ ਹੁੰਦਾ ਸੀ। ਤੇ ਇਹ ਚੰਡੀ ਦੀ ਵਾਰ ਦਾ ਮਹੱਤਵ ਦੱਸਿਆ ਗਿਆ ਹੈ ਕਿ ਚੰਡੀ ਦੀ ਵਾਰ ਨੂੰ ਯੁੱਧਾਂ ਵੇਲੇ ਪੜ੍ਹਿਆ ਜਾਂਦਾ ਸੀ, ਸੁਣਿਆ ਜਾਂਦਾ ਸੀ, ਤਾਂ ਕਿ ਖਾਲਸੇ ਦੇ ਵਿੱਚ, ਯੋਧਿਆਂ ਦੇ ਵਿੱਚ ਵੀਰ ਰਸ ਆ ਸਕੇ। ਤੇ ਇਸ ਨੂੰ ਸੁਣਨ ਤੋਂ ਬਾਅਦ ਖਾਲਸੇ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਥਾਪੜਾ ਲੈ ਕੇ ਅਜਿਹੇ ਯੁੱਧ ਵੀ ਲੜੇ ਹਨ ਜਿਨ੍ਹਾਂ ਵਿੱਚ ਉਹ ਇੱਕ ਇੱਕ ਜਾਣਾ ਸਵਾ ਸਵਾ ਲੱਖ ਨਾਲ ਲੜ ਗਿਆ ਸੀ। ਮਹਾਰਾਜ ਨੇ ਵੀ ਬਚਨ ਕੀਤੇ ਸਨ ਕਿ ਸਵਾ ਲੱਖ ਸੇ ਏਕ ਲੜਾਊਂ, ਤਬੇ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਕੋਈ ਕਾਲਪਨਿਕ ਗੱਲਾਂ ਨਹੀਂ, ਇਹ ਕਿਸੇ ਦੀ ਸੋਚ ਦਾ ਹਿੱਸਾ ਨਹੀਂ, ਬਲਕਿ ਸਿੰਘਾਂ ਨੇ ਕਰਕੇ ਦਿਖਾਇਆ ਸੀਗਾ। ਤੇ ਇਸ ਜੰਗਾਂ ਯੁੱਧਾਂ ਬਾਰੇ ਸਿਰਫ ਸਿੱਖ ਇਤਿਹਾਸਕਾਰਾਂ ਨੇ ਨਹੀਂ, ਬਲਕਿ ਗੈਰ ਮਜ਼੍ਹਬੀ, ਗੈਰ ਧਰਮ ਦੇ ਲੋਕਾਂ ਨੇ ਵੀ ਲਿਖਿਆ ਹੈ, ਜਿਨ੍ਹਾਂ ਵਿੱਚ ਅੱਲਾ ਯਾਰ ਖਾਂ ਜੋਗੀ ਦਾ ਨਾਂ ਸਭ ਤੋਂ ਉੱਪਰ ਆਉਂਦਾ ਹੈ, ਜੋ ਕਿ ਇੱਕ ਮੁਸਲਮਾਨ ਹੋਣ ਤੋਂ ਬਾਅਦ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਜੰਗਾਂ ਦਾ ਇਤਿਹਾਸ ਲਿਖੇ ਬਿਨਾਂ ਰਹਿ ਨਹੀਂ ਸੀ ਸਕੇ। ਤੇ ਇਸ ਦੀ ਸਜ਼ਾ ਉਹਨਾਂ ਨੂੰ ਦਿੱਤੀ ਗਈ ਸੀ ਕਿ ਉਹਨਾਂ ਦਾ ਮਸਜਿਦ ਵਿੱਚ ਜਾਣਾ ਬੰਦ ਕਰ ਦਿੱਤਾ ਗਿਆ ਸੀ। ਤੇ ਕੋਈ ਉਹ ਇੱਕੋ ਜੰਗ ਨਹੀਂ ਸੀ ਮਹਾਰਾਜ ਦੀ। ਜੇ ਚਮਕੌਰ ਦੀ ਜੰਗ ਦੇਖੀ ਜਾਵੇ ਉਸ ਵਿੱਚ, ਅਨੰਦਪੁਰਾ ਦੀਆਂ ਜੰਗਾਂ ਦੇਖੀਆਂ ਜਾਣ ਉਸ ਵਿੱਚ, ਖਿਦਰਾਣੇ ਦੀ ਜੰਗ ਦੇਖੀ ਜਾਵੇ ਉਸ ਵਿੱਚ, ਪਹਾੜੀਆਂ ਨਾਲ ਬਾਕੀ ਹੋਈਆਂ ਜੰਗਾਂ ਵਿੱਚ ਵੀ ਖਾਲਸੇ ਦੀ ਗਿਣਤੀ ਹਮੇਸ਼ਾ ਘੱਟ ਹੀ ਹੁੰਦੀ ਸੀ ਵੈਰੀਆਂ ਦੀ ਫੌਜ ਨਾਲੋਂ। ਮਹਾਰਾਜ ਨੇ ਇਹ ਵੀ ਬਚਨ ਕੀਤੇ ਸਨ ਕਿ ਇਹਨਾਂ ਗਰੀਬਾਂ ਲੋਕਾਂ ਨੂੰ ਹੀ ਬਾਦਸ਼ਾਹੀਆਂ ਬਖਸ਼ੂੰਗਾ। ਤੇ ਰਵਾਲਸਰ ਦੀ ਧਰਤੀ ਉੱਤੇ ਮਹਾਰਾਜ ਨੇ ਇੱਥੇ ਬਚਨ ਕੀਤੇ ਸਨ ਪਹਾੜੀ ਰਾਜਿਆਂ ਨੂੰ ਕਿ ਭਾਈ ਤੁਸੀਂ ਸਾਡੇ ਨਾਲ ਆ ਜਾਓ, ਅਸੀਂ ਖਾਲਸਾ ਪੰਥ ਦੀ ਸਾਜਨਾ ਕਰਦੇ ਹਾਂ। ਪਰ ਉਹਨਾਂ ਪਹਾੜੀ ਰਾਜਿਆਂ ਨੇ ਕਹਿ ਦਿੱਤਾ ਸੀ ਕਿ ਅਸੀਂ ਤਾਂ ਅਲੱਗ ਹੀ ਰਵਾਂਗੇ ਮਹਾਰਾਜ। ਤੇ ਗੁਰੂ ਗੋਬਿੰਦ ਸਿੰਘ ਜੀ ਤਾਂ ਚਾਹੁੰਦੇ ਸਨ ਕਿ ਸਾਰੇ ਨਾਲ ਮਿਲ ਕੇ ਚੱਲਣ। ਤੇ ਫੇਰ ਮਹਾਰਾਜ ਨੇ ਕਿਹਾ ਸੀ ਕਿ ਭਾਈ ਠੀਕ ਆ, ਤੁਸੀਂ ਤਾਂ ਅਹੰਕਾਰੇ ਹੋਏ ਹੋ, ਪਰ ਮੈਂ ਇਹਨਾਂ ਗਰੀਬਾਂ ਨੂੰ ਤਾਜ ਬਖਸ਼ੂੰਗਾ ਦਸਤਾਰ ਦਾ, ਪੰਜ ਕਕਾਰੇ ਬਖਸ਼ੂੰਗਾ, ਐਸਾ ਸਿੰਘ ਸਜਾਵਾਂਗੇ, ਐਸਾ ਸਿੱਖ ਸਜਾਵਾਂਗੇ, ਐਸਾ ਖਾਲਸਾ ਸਾਜਾਂਗੇ ਕਿ ਇਹ ਲੱਖਾਂ ਵਿੱਚੋਂ ਦੂਰੋਂ ਹੀ ਖੜਾ ਨਜ਼ਰ ਆ ਜਾਇਆ ਕਰੇਗਾ। ਹੁਣ ਚੰਡੀ ਦੀ ਵਾਰ ਵਿੱਚ ਕੁਝ ਮਹਾਰਾਜ ਦੀਆਂ ਲਿਖੀਆਂ ਪੰਕਤੀਆਂ ਆਉਂਦੀਆਂ ਹਨ, ਜਿਨ੍ਹਾਂ ਵਿੱਚ ਲਿਖਿਆ ਗਿਆ ਹੈ, ਦੋਹਾਂ ਕੰਧਾਰਾਂ ਮੂੰਹ ਜੁੜੇ, ਢੋਲ ਸ਼ੰਖ ਨਗਾਰੇ ਵੱਜੇ। ਹੁਣ ਜਦੋਂ ਇੰਦਰ ਨੇ ਮਾਤਾ ਦੁਰਗਾ ਜੀ ਕੋਲ ਆ ਕੇ ਆਪਣੀ ਅਰਜ਼ ਗੁਜ਼ਾਰੀ ਤੇ ਬਾਕੀ ਦੇਵਤਿਆਂ ਨੇ ਵੀ ਆ ਕੇ ਮਾਤਾ ਅੱਗੇ ਤਰਲਾ ਪਾਇਆ, ਤਾਂ ਮਾਤਾ ਇੱਧਰੋਂ ਤਿਆਰ ਹੋ ਕੇ ਦੈਂਤਾਂ ਨਾਲ ਲੜਨ ਦੇ ਲਈ ਚੱਲੀ ਆ। ਦੂਜੇ ਪਾਸਿਓਂ ਦੈਂਤ ਵੀ ਆਪਣੇ ਹੰਕਾਰ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ ਯੁੱਧ ਦੇ ਲਈ ਆ ਗਏ ਹਨ। ਹੁਣ ਜੋ ਦੈਂਤਾਂ ਦੀ ਅਕਸ ਸੀ, ਉਹ ਬਹੁਤ ਜ਼ਿਆਦਾ ਡਰਾਉਣੀ ਸੀ। ਲੱਖਾਂ ਨਗਾਰੇ ਵੱਜੇ ਆਹਮਣੋ ਸਾਹਮਣੇ, ਲੱਖਾਂ ਦੇ ਵਿੱਚ ਨਗਾਰੇ ਆਹਮਣੋ ਸਾਹਮਣੇ ਵੱਜ ਰਹੇ ਹਨ। ਗਦਾ, ਤ੍ਰਿਸ਼ੂਲ, ਬਰਛੀਆਂ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ। ਰਾਖਸ਼ ਵੀ ਪੂਰੇ ਗੁੱਸੇ ਦੇ ਨਾਲ ਸਜੇ ਹੋਏ ਹਨ ਤੇ ਤਲਵਾਰਾਂ ਤੇ ਕਵਚਾਂ ਨਾਲ ਢਕੇ ਹੋਏ ਯੁੱਧ ਦੇ ਮੈਦਾਨ ਵਿੱਚ ਆ ਗਏ ਹਨ। ਜੰਗ ਦੇ ਮੈਦਾਨ ਵਿੱਚ ਆਉਂਦਿਆਂ ਹੀ ਰਾਖਸ਼ਾਂ ਨੇ ਕੀ ਕੀਤਾ, ਜੋ ਬਹੁਤ ਜ਼ਿਆਦਾ ਤਿੱਖੇ ਤੀਰ ਸਨ, ਉਹ ਮਾਤਾ ਦੁਰਗਾ ਦੇਵੀ ਦੇ ਵੱਲ ਨੂੰ ਚਲਾਏ ਆ। ਇਹਨਾਂ ਦੈਂਤਾਂ ਨੇ, ਇਹਨਾਂ ਰਾਖਸ਼ਾਂ ਨੇ ਮਾਤਾ ਦੁਰਗਾ ਦੇਵੀ ਨੂੰ ਚਾਰੇ ਪਾਸਿਓਂ ਘੇਰ ਲਿਆ ਸੀ, ਬਹੁਤ ਵੱਡਾ ਘੇਰਾ ਪਾ ਲਿਆ। ਹੁਣ ਰਾਖਸ਼ਾਂ ਤੇ ਦੈਂਤਾਂ ਦੀਆਂ ਜੋ ਨਾਸਾਂ ਸਨ, ਨੱਕ ਸਨ, ਉਹ ਉਖਲੀਆਂ ਵਰਗੇ ਸਨ ਤੇ ਜੋ ਉਹਨਾਂ ਦੇ ਮੂੰਹ ਸਨ, ਉਹ ਆਲਿਆਂ ਵਰਗੇ ਵੱਡੇ ਵੱਡੇ ਸਨ। ਮਹਾਰਾਜ ਕਹਿੰਦੇ ਹਨ ਕਿ ਵੱਡੀਆਂ ਵੱਡੀਆਂ ਉਹਨਾਂ ਦੀਆਂ ਮੁੱਛਾਂ ਹਨ ਤੇ ਇੱਦਾਂ ਉਹ ਲੜਨ ਆਏ ਆ। ਮਾਤਾ ਦੁਰਗਾ ਦੇਵੀ ਨੂੰ ਘੇਰਨ ਤੋਂ ਬਾਅਦ ਇਹ ਉੱਚੀ ਉੱਚੀ ਹਾਸ ਮਖੌਲ ਕਰ ਰਹੇ ਹਨ, ਜਸ਼ਨ ਮਨਾ ਰਹੇ ਹਨ, ਖੁਸ਼ ਹੋ ਰਹੇ ਹਨ। ਮਹਾਰਾਜ ਕਹਿੰਦੇ ਹਨ ਕਿ ਰਾਖਸ਼ ਬੜੇ ਬਲੀ ਆ, ਉਹ ਉੱਥੋਂ ਜੰਗ ਦੇ ਮੈਦਾਨ ਵਿੱਚੋਂ ਭੱਜਣਾ ਜਾਣਦੇ ਹੀ ਨਹੀਂ ਤੇ ਮਾਤਾ ਦੁਰਗਾ ਦੇਵੀ ਨੂੰ ਘੇਰੀ ਖੜੇ ਹਨ। ਤੇ ਅੱਗੇ ਮਹਾਰਾਜ ਕਹਿੰਦੇ ਹਨ ਕਿ ਮਾਤਾ ਦੁਰਗਾ ਦੇਵੀ ਦੇ ਮਾਰੇ ਹੋਏ ਰਾਖਸ਼ ਅੰਤ ਨੂੰ ਕੰਠਪੁਰੀ ਸਵਰਗਾਂ ਵਿੱਚ ਚਲੇ ਗਏ, ਕਿਉਂਕਿ ਉਹਨਾਂ ਨੂੰ ਦੁਰਗਾ ਮਾਤਾ ਨੇ ਮਾਰਿਆ ਸੀ। ਇਸ ਕਰਕੇ ਮਾਤਾ ਵੀ ਇੱਕ ਆਦਿ ਸ਼ਕਤੀ ਦਾ ਸਰੂਪ ਸੀ। ਮਾਤਾ ਦੇ ਹੱਥੋਂ ਮੁਕਤੀ ਪਾ ਕੇ ਇਹ ਦੈਂਤ ਰਾਖਸ਼ ਸਵਰਗਾਂ ਵਿੱਚ, ਵੈਕੁੰਠ ਵਿੱਚ ਚਲੇ ਗਏ। ਮਹਾਰਾਜ ਕਹਿੰਦੇ ਹਨ ਕਿ ਹੁਣ ਦੋਵਾਂ ਪਾਸਿਆਂ ਵਿੱਚ ਯੁੱਧ ਚੱਲ ਰਿਹਾ ਸੀ ਤੇ ਅਣਗਿਣਤ ਨਗਾਰੇ ਵੱਜ ਰਹੇ ਸੀ। ਦੇਵਤਿਆਂ ਨੇ ਦੇਵਤਿਆਂ ਤੇ ਦੈਂਤਾਂ ਨੇ ਜੰਗ ਦੇ ਮੈਦਾਨ ਵਿੱਚ ਧੂਮਾਂ ਪਾ ਦਿੱਤੀਆਂ ਸੀ। ਮਹਾਰਾਜ ਕਹਿੰਦੇ ਗੁੱਸੇ ਨਾਲ ਭਰੇ ਹੋਏ ਰਾਖਸ਼, ਜਿਨ੍ਹਾਂ ਦੇ ਸਰੀਰ ਉੱਤੇ ਕਰਾਰੇ ਫੱਟ ਲੱਗੇ ਹੋਏ ਸਨ, ਤਾਜ਼ੇ ਫੱਟ ਲੱਗੇ ਹੋਏ ਸਨ, ਯੁੱਧ ਦੇ ਮੈਦਾਨ ਵਿੱਚ ਵੱਡੇ ਵੱਡੇ ਰਾਖਸ਼ ਮਨਾਰਿਆਂ ਦੇ ਵਾਂਗ, ਵੱਡੀਆਂ ਵੱਡੀਆਂ ਇਮਾਰਤਾਂ ਦੇ ਵਾਂਗ ਡਿੱਗੀ ਜਾਂਦੇ ਆ। ਦੇਵੀ ਮਾਤਾ ਨੇ ਇਹਨਾਂ ਨੂੰ ਆਪ ਮਾਰਿਆ। ਮਾਤਾ ਦੁਰਗਾ ਦੇਵੀ ਨੇ ਰਾਖਸ਼ਾਂ ਨੂੰ ਖੜਗ ਤਲਵਾਰ ਲੈ ਕੇ ਆਪ ਮਾਰ ਦਿੱਤਾ। ਜਦੋਂ ਜੰਗ ਦੇ ਮੈਦਾਨ ਵਿੱਚ ਯੁੱਧ ਨਗਾਰੇ ਵੱਜਣ ਲੱਗੇ ਤਾਂ ਚਾਅ ਨਾਲ ਭਰੇ ਹੋਏ ਯੋਧੇ ਜੰਗ ਦੇ ਮੈਦਾਨ ਵਿੱਚ ਆ ਗਏ ਆ। ਇਹ ਜੋ ਮਹਿਕਾਸੁਰ ਰਾਖਸ਼ ਸੀ, ਉਹ ਜੰਗ ਦੇ ਮੈਦਾਨ ਵਿੱਚ ਇਉਂ ਗੱਜਿਆ ਜਿਵੇਂ ਕੋਈ ਬਹੁਤ ਭਿਆਨਕ ਬੱਦਲ ਗਰਜਦਾ ਹੋਵੇ ਤੇ ਕਹਿੰਦਾ, ਮੈਂ ਇੰਦਰ ਵਰਗਾ ਯੋਧਾ ਭਜਾ ਦਿੱਤਾ ਤੇ ਕੌਣ ਇਹ ਵਿਚਾਰੀ ਦੁਰਗਾ, ਇਹ ਜੋ ਔਰਤ ਆ, ਇਹ ਮੇਰੇ ਨਾਲ ਕਿਵੇਂ ਲੜ ਲੂ, ਮੈਂ ਤਾਂ ਇੰਦਰ ਨੂੰ ਭਜਾ ਦਿੱਤਾ। ਢੋਲ ਤੇ ਨਗਾਰੇ ਜ਼ੋਰ-ਜ਼ੋਰ ਨਾਲ ਵੱਜੀ ਜਾ ਰਹੇ ਆ ਤੇ ਰਾਖਸ਼ ਦੇਵਤੇ ਆਪਸ ਵਿੱਚ ਦੀ ਯੁੱਧ ਕਰ ਰਹੇ ਆ। ਇਹ ਮਹਾਰਾਜ ਨੇ ਬੋਲ ਲਿਖੇ ਆ। ਮਹਿਕਾਸੁਰ ਆਪਣੇ ਨਾਲ ਬੜੇ ਵੱਡੇ ਦੈਂਤ ਸੂਰਮੇ ਲੈ ਕੇ ਜੰਗ ਦੇ ਮੈਦਾਨ ਵਿੱਚ ਆ ਪੁੱਜਾ ਗਾ। ਯੁੱਧ ਭੂਮੀ ਦੇ ਵਿੱਚ ਆ ਕੇ ਉਸ ਨੇ ਆਪਣਾ ਖੰਡਾ ਕੱਢਿਆ, ਆਪਣੀ ਖੜਗ ਤਲਵਾਰ ਕੱਢੀ ਆ, ਜੰਗ ਦੇ ਮੈਦਾਨ ਵਿੱਚ ਖੜਾ ਹੋ ਕੇ ਲੜਾਈ ਕਰਨ ਲੱਗਾ। ਤੇ ਇਧਰੋਂ ਦੁਰਗਾ ਦੇਵੀ ਮਾਤਾ ਨੇ ਦੁਰਗਾ ਮਾਤਾ ਨੇ ਵੀ ਆਪਣੇ ਮਿਆਨ ਦੇ ਵਿੱਚੋਂ ਤਲਵਾਰ ਧੂ ਕੇ ਬਾਹਰ ਕੱਢੀ ਆ ਤੇ ਰਾਖਸ਼ਾਂ ਨੂੰ ਖਾਣ ਵਾਲੀ ਚੰਡੀ ਨੇ ਤਲਵਾਰ ਰਾਖਸ਼ ਵੱਲ ਚਲਾਈ ਆ ਤੇ ਇਹ ਖੜਗ ਤੇਗ ਤਲਵਾਰ ਉਸ ਰਾਖਸ਼ ਦੇ ਸਿਰ ਵਿੱਚ ਅਜਿਹੀ ਵੱਜੀ ਕਿ ਉਹ ਉਸਦੇ ਖੋਪੜ ਨੂੰ ਪਾੜਦੀ ਹੋਈ ਥੱਲੇ ਕਰੰਗ ਤੱਕ ਜਾ ਖੁੱਭੀ ਆ ਤੇ ਫਿਰ ਉਹ ਘੋੜੇ ਉੱਪਰ ਪਾਈ ਲੋਹੇ ਦੀ ਕਾਠੀ ਨੂੰ ਚੀਰਦੀ ਹੋਈ ਧਰਤੀ ਉੱਪਰ ਜਾ ਵੱਜੀ ਤੇ ਉਹ ਇੰਨੀ ਡੂੰਘੀ ਜਾ ਵੱਜੀ ਆ ਧਰਤੀ ਦੇ ਵਿੱਚ ਕਿ ਜੋ ਬਲਦ ਧਰਤੀ ਨੂੰ ਆਪਣੇ ਸਿੰਗਾਂ ਉੱਪਰ ਚੱਕੀ ਖੜਾ, ਉਸਦੇ ਸਿੰਗਾਂ ਤੱਕ ਪਹੁੰਚ ਗਈ ਆ। ਯੁੱਧ ਵਿੱਚ ਲਾਸ਼ਾਂ ਇੱਦਾਂ ਪਈਆਂ ਜਿਵੇਂ ਕਿਸੇ ਤਰਖਾਣ ਨੇ ਲੱਕੜੀ ਦੇ ਵੱਡੇ ਵੱਡੇ ਮੋਚੇ ਵੱਢ ਕੇ ਸਿੱਟੇ ਪਏ ਹੋਣ। ਫਿਰ ਮਹਾਰਾਜ ਨੇ ਕਿਹਾ ਆਪਣੀ ਸਿੱਖ ਸੰਗਤ ਨੂੰ ਕਿ ਭਾਈ, ਜੋ ਇਹ ਤਲਵਾਰ ਤੇਗ ਦੀ ਕਹਾਣੀ ਹੈ, ਇਹ ਜੁਗਾਂ ਜੁਗਾਂ ਤੱਕ ਚੱਲੇਗੀ। ਮਹਾਰਾਜ ਤਾਂ ਸ਼ਸਤਰਾਂ ਦੀ ਵੀ ਪੂਜਾ ਕਰਿਆ ਕਰਦੇ ਸਨ। ਅੱਜ ਵੀ ਜੇ ਆਪਾਂ ਕਿਤੇ ਹਜ਼ੂਰ ਸਾਹਿਬ ਜਾਂਦੇ ਹਾਂ ਤਾਂ ਉੱਥੇ ਅੱਜ ਵੀ ਸ਼ਸਤਰਾਂ ਦੀ ਪੂਜਾ ਕੀਤੀ ਜਾਂਦੀ ਆ। ਤੇ ਮਹਾਰਾਜ ਦੇ ਦਰਬਾਰ ਵਿੱਚ ਬਵੰਜਾ ਕਵੀ ਹੋਇਆ ਕਰਦੇ ਸਨ ਤੇ ਮਹਾਰਾਜ ਨੂੰ ਜਦੋਂ ਉਹ ਕਵੀ ਕਵਿਤਾ ਸੁਣਾਇਆ ਕਰਦੇ ਸਨ ਤਾਂ ਮਹਾਰਾਜ ਉਹਨਾਂ ਸਾਰਿਆਂ ਦੀ ਝੋਲੀਆਂ ਇਨਾਮਾਂ ਦੇ ਨਾਲ ਭਰਿਆ ਕਰਦੇ ਸਨ। ਤੇ ਮਹਾਰਾਜ ਨੇ ਫਿਰ ਐਵੇਂ ਕਿਰਪਾ ਕੀਤੀ ਆਪਣੇ ਸਿੱਖ ਸੰਗਤ ਨੂੰ, ਚੰਡੀ ਦੇ ਵਾਰ ਦੀ ਮਹੱਤਤਾ ਦੱਸੀ, ਨਾਲੇ ਉਹਨਾਂ ਨੇ ਦੁਰਗਾ ਦੇਵੀ ਦੀ ਉੱਥੇ ਕਥਾ ਸੁਣਾਈ। ਤੇ ਬੇਸ਼ੱਕ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਜੋ ਚੰਡੀ ਦੇ ਵਾਰ ਦਾ ਪਾਠ ਦਾ ਪ੍ਰਕਾਸ਼ ਕੀਤਾ ਸੀ, ਉਹ ਯੋਧਿਆਂ ਵਿੱਚ ਵੀਰ ਰਸ ਭਰਨ ਲਈ ਕੀਤਾ ਗਿਆ ਸੀ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਚੰਡੀ ਦੀ ਵਾਰ ਦੇ ਪਾਠ ਦੀ ਮਹੱਤਤਾ ਦਾ ਇਤਿਹਾਸ ਦੱਸਦਿਆਂ। ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।